ਦੋਸਤੋ, ਮਾਂ ਦਾ ਰੁਤਬਾ ਹਮੇਸ਼ਾ ਬਹੁਤ ਹੀ ਵੱਡਾ ਗਿਣਿਆ ਗਿਆ ਹੈਗਾ ਆ। ਮਾਂ ਜਦੋਂ ਪੁੱਤ ਕੋਈ ਨਸ਼ੇ ਦੇ ਉੱਤੇ ਲੱਗ ਜਾਂਦਾ ਹੈ ਕਿ ਸਭ ਤੋਂ ਜ਼ਿਆਦਾ ਦਰਦ ਜਿਹੜਾ ਹੈਗਾ ਮਾਂ ਨੂੰ ਹੀ ਹੁੰਦਾ ਹੈ। ਮਾਂ ਹੀ ਭੁੱਬਾਂ ਮਾਰ ਕੇ ਰੋਂਦੀ ਹੈਗੀ ਹੈ। ਲੇਕਿਨ ਇੱਥੇ ਇੱਕ ਤੁਹਾਨੂੰ ਇਹੋ ਜਿਹਾ ਮਾਮਲਾ ਦਿਖਾਵਾਂਗੇ ਜਿਹਨੂੰ ਸੁਣ ਕੇ, ਜਿਹਨੂੰ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ ਕਿ ਤੁਹਾਡੀ ਜਿਹੜੀ ਸੋਚ ਹੈਗੀ ਇੱਕਦਮ ਹੀ ਡਿਵਰਟ ਹੋ ਜਾਵੇਗੀ। ਮਤਲਬ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਹੈ ਇਹ ਕੀ ਹੋ ਗਿਆ ਕਿ ਜਾਂ ਇਹ ਕਿਸ ਤਰ੍ਹਾਂ ਹੋ ਸਕਦਾ ਹੈਗਾ ਆ। ਇੱਕ ਨੌਜਵਾਨ ਪੁੱਤ ਮਾਂ ਦਾ ਜਿਹੜਾ ਹੈਗਾ ਸੀ, ਉਹ ਫਰੀਦਕੋਟ ਦੀ ਮਾਡਲ ਜੇਲ੍ਹ ਦੇ ਵਿੱਚ ਬੰਦ ਹੈਗਾ ਸੀ ਕਿ ਜਦੋਂ ਮਾਂ ਉਹਦੀ, ਸਕੀ ਮਾਂ ਉਹਦੀ, ਉਹਨੂੰ ਮੁਲਾਕਾਤ ਕਰਨ, ਉਹਨੂੰ ਮਿਲਣ ਆਈ ਤਾਂ ਨਾਲ ਦੇ ਨਾਲ 10 ਗ੍ਰਾਮ ਸਮੈਕ ਵੀ ਲੈ ਕੇ ਆਈ ਪੁੱਤ ਨੂੰ ਦੇਣ ਵਾਸਤੇ। ਜੀ ਹਾਂ, ਸਹੀ ਤੁਸੀਂ ਸੁਣਿਆ ਹੈਗਾ ਆ। ਮਾਂ ਜਿਹੜੀ ਹੈਗੀ ਆ ਆਪਣੇ ਪੁੱਤ ਨੂੰ 10 ਗ੍ਰਾਮ ਸਮੈਕ ਘਰੋਂ ਲੈ ਕੇ ਆਈ ਆ ਪੁੱਤ ਨੂੰ ਜੇਲ੍ਹ ਦੇ ਵਿੱਚ ਦੇਣ ਵਾਸਤੇ ਕਿ ਜਦੋਂ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਮਾਂ ਦੀ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਨੂੰ ਇੱਕ ਨਸ਼ੀਲਾ ਪਦਾਰਥ ਜਿਹੜਾ ਹੈਗਾ ਨਜ਼ਰ ਆਇਆ ਕਿ ਜਦੋਂ ਉਹਨਾਂ ਨੇ ਜਾਂਚ ਕੀਤੀ ਤਾਂ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ 10 ਗ੍ਰਾਮ ਸਮੈਕ ਜਿਹੜੀ ਹੈਗੀ ਸੀ ਇਸ ਔਰਤ ਵੱਲੋਂ ਆਪਣੇ ਪੁੱਤ ਨੂੰ ਹੀ ਦੇਣ ਜੇਲ੍ਹ ਦੇ ਵਿੱਚ ਪਹੁੰਚ ਗਈ ਹੈ। ਤੁਹਾਨੂੰ ਕੀ ਲੱਗਦਾ, ਵੀਡੀਓ ਸੁਣ ਕੇ ਤੁਸੀਂ ਹੈਰਾਨ ਤਾਂ ਜ਼ਰੂਰ ਹੋਵੋਗੇ, ਲੇਕਿਨ ਕਮੈਂਟ ਜ਼ਰੂਰ ਕਰਿਓ, ਨਾਲ ਦੇ ਨਾਲ ਆਪਣੀ ਰਾਏ ਵੀ ਜ਼ਰੂਰ ਦਿਓ, ਕਿਉਂਕਿ ਮਾਂ ਹੀ ਖੁਦ ਬੱਚੇ ਨੂੰ ਦੇਣ ਆ ਰਹੀ ਹੈਗੀ ਆ ਉਹ ਨਸ਼ਾ ਕਰਨ ਵਾਸਤੇ ਸਮੈਕ ਚਿੱਟਾ। ਕੀ ਕਹਿ ਰਹੇ ਤੁਸੀਂ ਇਸ ਬਾਰੇ, ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ।
ਕੱਲ ਇੱਕ ਲੇਡੀਜ਼ ਹੈ, ਮੋਗੇ ਦੀ ਰਹਿਣ ਵਾਲੀ ਹੈ। ਇਹ ਲੇਡੀਜ਼ ਦਾ ਨਾਮ ਹੈਗਾ ਮੋਹਨ ਕੌਰ, ਪਤਨੀ ਜੋਰਾ ਸਿੰਘ, ਮੋਗਾ ਦੀ ਰਹਿਣ ਵਾਲੀ ਹੈ। ਇਹ ਆਪਣੇ ਦੋਹਤੇ ਜਸਵੰਤ ਸਿੰਘ ਉਰਫ ਜੱਸਾ ਪੁੱਤਰ ਜੋਰਾ ਸਿੰਘ ਵਾਸੀ ਲੰਡੇ ਕੇ ਹਾਲ ਬੇਦੀ ਨਗਰ ਮੋਗਾ ਨੂੰ, ਜਿਹੜਾ ਕਿ 379, 411, 34 ਆਈਪੀਸੀ ਥਾਣਾ ਸਿਟੀ ਮੋਗਾ ਦੇ ਵਿੱਚ ਬੰਦ ਹੈ, ਉਹਨੂੰ ਇਹ ਕੋਈ ਨਸ਼ੇ ਦੀ ਸਪਲਾਈ ਦੇ ਸਬੰਧ ਵਿੱਚ ਆਈ ਸੀਗੀ। ਜਦੋਂ ਦੌਰਾਨੇ ਚੈਕਿੰਗ ਇਹਦੇ ਕੋਲੋਂ 10 ਗ੍ਰਾਮ ਨਸ਼ੀਲਾ ਚਿੱਟਾ ਜਾਪਦਾ ਪਦਾਰਥ ਮਿਲਿਆ। ਸਾਨੂੰ ਜੇਲ੍ਹ ਸੁਪਰਡੈਂਟ ਕੇਂਦਰੀ ਜੇਲ੍ਹ ਨੇ ਇੱਕ ਪੱਤਰ ਲਿਖ ਕੇ ਭੇਜਿਆ। ਪੱਤਰ ਦੇ ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 219 ਮਿਤੀ 11/6/2024 ਅਧੀਨ ਧਾਰਾ 21 ਬੀ 6185 ਐਨਡੀਪੀਐਸ ਐਕਟ 42 ਜੇ 1894 ਥਾਣਾ ਸਿਟੀ ਫਰੀਦਕੋਟ ਦਰਜ ਰਜਿਸਟਰ ਕੀਤਾ ਹੈ।
ਮਹਿਲਾ ਦੀ ਗ੍ਰਿਫਤਾਰੀ?
ਮਹਿਲਾ ਦੀ ਗ੍ਰਿਫਤਾਰੀ ਮੌਕੇ ਪਰ ਹੀ ਕਰ ਲਈ ਹੈ। ਅੱਜ ਅਸੀਂ ਪੇਸ਼ ਅਦਾਲਤ ਕੀਤਾ ਜਾਣਾ ਹੈ।